ਹਾਂਜੀ ਗੁਰੂ ਮਹਾਰਾਜੀ ਕਿਰਪਾ ਨਾਲ ਸ੍ਰੀ ਕਾਲ ਤਕਸਾ ਵੱਲੋਂ ਜੋ ਸਾਨੂੰ ਸਾਰਿਆਂ ਨੂੰ ਸੇਵਾ ਲਈ ਗਈ ਸੀ ਉਹ ਗੁਰੂ ਦਾ ਆਪ ਦੀ ਬਖਸ਼ਿਸ਼ ਨਾਲ ਪੂਰਨ ਤੌਰ ਤੇ ਸਾਥੋਂ ਸੇਵਾ ਲੈ ਰਿਹਾ ਹੈ ਸੋ ਅਸੀਂ ਜਿੰਨਾ ਸਾਡੇ ਅੰਤਰਾਤਮਾ ਨਾਲ ਜਿੰਨਾ ਵੀ ਪਿਆਸਕਾਰ ਨਾਲ ਗੁਰੂ ਦੇ ਬਾਣੇ 'ਚ ਰਹਿ ਕੇ ਸੇਵਾ ਹੁੰਦੀ ਹੈ ਉਹ ਸਾਰੇ ਰਲ ਕੇ ਕਰ ਰਹੇ ਹਾਂ ਕਿ ਗੁਰੂ ਬਖਸ਼ਿਸ਼ ਕਰੇਗਾ ਸਾਡੀ ਸਾਰਿਆਂ ਦੀ ਸੇਵਾ ਮਨਜ਼ੂਰ ਕਰੇਗਾ ਵਾਦੀ ਚੜ੍ਹਦੀ ਕਲਾ ਹੋਵੇ ਗੁਰੂ ਅਸ਼ੀਰਵਾਦ ਦੇਗਾ ਤੇ ਸਾਰਾ ਪਰਿਵਾਰ ਪੰਥ ਰੜਕੇ ਚੜ੍ਹਦੀ ਕਲਾ ਵਾਸਤੇ ਰੌਮ ਤੇ ਦੇਸ਼ ਦੇ ਭਲੇ ਵਾਸਤੇ ਕੰਮ ਕਰੇਗਾ ਹੁਣ ਸਰ ਇੱਕ ਵਾਰੀ ਸੇਵਾ ਕੀਤੀ ਜਾ ਰਹੀ ਸੀ ਹਮਲਾ ਹੋ ਜਾਏਗਾ ਹੁਣ ਐਫਆਈਆਰ ਵੀ ਸਾਹਮਣੇ ਆਈ ਹੈ ਐਫਆਈਆਰ ਦੇ ਬੜੇ ਸਵਾਲ ਚੁੱਕੇ ਨੇ ਅਕਾਲੀ ਦਲ ਨੇ ਕਿਵੇਂ ਦੇਖਣਗੇ ਇਹਨਾਂ ਨੂੰ ਦੇਖੋ ਇੱਕ ਗੁਰੂ ਦਾ ਸਿੱਖ ਗੁਰੂ ਦੇ ਦਰ ਤੇ ਸੇਵਾ ਕਰ ਰਿਹਾ ਹੈ ਉਹ ਉੱਥੇ ਜੋ ਇਸ ਤਰ੍ਹਾਂ ਦੀ ਕਟਿਆ ਕਾਰਵਾਈ ਹੈ ਇਸ ਤੋਂ ਮਾੜੀ ਗੱਲ ਸਿੱਖ ਕੌਮ ਵਾਸਤੇ ਸਿੱਖ ਧਰਮ ਵਾਸਤੇ ਕੋ ਹੋ ਨਹੀਂ ਸਕਦੀ ਮੁਸਲਮਾਨ ਕੌਮ ਦੇ ਵਿੱਚ ਬਹੁਤ ਉਹਨਾਂ ਦਾ ਧਰਮ ਸਥਾਨ ਮੱਕਾ ਹੈ ਉਹਦੇ 10 10 ਕਿਲੋਮੀਟਰ ਏਰੀਆ ਦੇ ਵਿੱਚ ਹਾਲਾਂਕਿ ਉਹਨਾਂ ਦੇ ਆਪਸ ਵਿੱਚ ਕੌਮਾਂ ਦੇ ਬੜੇ ਮਤਭੇਦ ਹੈ ਲੇਕਿਨ 10 ਕਿਲੋਮੀਟਰ ਏਰੀਆ ਵਿੱਚ ਕੋਈ ਵੀ ਐਸੀ ਗੱਲ ਨਹੀਂ ਹੁੰਦੀ ਕੋਈ ਆ ਜਾਵੇ ਇਹੀ ਇਹ ਸਾਡਾ ਗੁਰਨਾਨਕ ਦੇਵ ਦਾ ਘਰ ਹੈ ਗੁਰੂ ਰਾਮਦਾਸ ਦਾ ਘਰ ਹੈ ਹਰਮੰਦਰ ਸਾਹਿਬ ਜਿੱਥੇ ਕਿ ਦੁਸ਼ਮਣ ਮਿੱਤਰ ਕੋਈ ਵੀ ਆਵੇ ਸਭਰ ਉਥੋਂ ਅਸ਼ੀਰਵਾਦ ਮਿਲਦਾ ਸਰਵਤ ਦੇ ਭਲੇ ਦੀ ਉਥੋਂ ਹਮੇਸ਼ਾ ਅਰਦਾਸ ਹੁੰਦੀ ਹੈ ਸਰਵਤ ਦੇ ਭਲੇ ਦੀ ਗੁਰੂ ਗ੍ਰੰਥ ਸਾਹਿਬ ਹਮੇਸ਼ਾ ਉਥੋਂ ਪਾਠ ਹੁੰਦੇ ਨੇ ਕੀਰਤਨ ਹੁੰਦੇ ਨੇ ਸੋ ਉਸ ਜਗ੍ਹਾ ਤੇ ਇੱਕ ਕਾਰਨਾਮਾ ਇੱਕ ਕੌਮ ਦੇ ਵਾਸਤੇ ਸਾਰੇ ਸੋਚਣ ਵਾਲੀ ਗੱਲ ਹੈ ਕਿ ਸਾਨੂੰ ਮਿਲ ਕੇ ਸੋਚਣਾ ਚਾਹੀਦਾ ਹੈ ਕਿ ਦੁਨੀਆ ਦਾ ਸਭ ਤੋਂ ਉੱਤਮ ਧਰਮ ਜੋ ਸਰਵਤ ਦਾ ਭਲਾ ਮੰਗਦਾ ਉਥੇ ਵਿਵਾਰਦਾ ਹੱਥ ਹੁੰਦੀ ਹੈ ਤੇ ਸਾਡਾ ਕੌਮ ਦਾ ਕੀ ਅਕਸੂਨੀਆ ਜਾਂਦਾ ਹੈ ਜਿਹੜੀ ਕੌਮ ਜਦੋਂ ਕਿ ਬੜੇ ਦੁੱਖ ਸੰਕਰੋਣਾ ਦਾ ਟਾਈਮ ਸੀ ਸਭ ਦੁਨੀਆ ਘਰੇ ਬੈ ਗਈ ਸੀ ਔਰ ਗਵਰਨਮੈਂਟ ਦੇ ਸਹਾਰੇ ਤੇ ਹੋ ਗਈ ਸੀ ਲੇਕਿਨ ਗੁਰੂ ਦੀ ਬਖਸ਼ਿਸ਼ ਨਾਲ ਐਸੀ ਕਾਮੋ ਸੀ ਜਿਨੇ ਆਪ ਦੇ ਘਰਾਂ ਚੋਂ ਵੀ ਜੋ ਹੈ ਦਾਣਾ ਪਾਣੀ ਦੇ ਕੇ ਆਪ ਸੇਵਾ ਕੀਤੀ ਆਪ ਲੰਗਰ ਲਾਇਆ ਤੇ ਬਲਕੇ ਦੁਖੀਆਂ ਦੀ ਮਦਦ ਕੀਤੀ ਭੁੱਖਿਆਂ ਦੀ ਬਤ ਕੀਤੀ ਔਰ ਜੋ ਨਿਆਸਰੇ ਸੀ ਉਹਨਾਂ ਦੀ ਬਤ ਕੀਤੀ ਬਖਸ਼ਿਸ਼ ਕੀਤੀ ਸੀ ਗੁਰੂ ਮਹਾਰਾਜ ਦੀ ਇਸ ਕਰਕੇ ਉਸ ਕੌਮ ਦੇ ਉਸ ਗੁਰੂ ਦੇ ਦਰ ਤੇ ਇਸ ਤੱਕ ਡਾ ਹੁਣੀ ਉਸ ਤੋਂ ਘਟੇ ਹਰਕਤੋਰ ਕੀ ਹੋਸੀ ਮਨੋਕਾ ਸਾਹਿਬ ਦੀ ਇਹ ਸਟੇਟਮੈਂਟ ਆਈ ਜਿੰਨ ਕਹਿੰਦੇ ਕੀ ਸਾਰਿਆਂ ਨੂੰ ਇੱਕ ਜੁਫਤਾ ਵਾਸਤੇ ਪੂਰਾ ਪ੍ਰਯਾਸ ਕਰਾਂਗੇ ਇਹ ਚੰਗੀ ਗੱਲ ਹੈ ਜੀ ਸਾਰੇ ਸਾਰਾ ਇੱਕ ਪਰਿਵਾਰ ਹੈ ਚੰਗੀ ਗੱਲ ਹੈ ਸੁਧਾਰ ਲੈਣੇ ਭਾਂ ਕਰਤੀ ਜੀ ਤੁਹਾਡੇ ਵੱਲੋਂ ਕੋਈ ਕਦਮ ਚੁੱਕੇ ਜਾਣਗੇ ਇੱਕ ਏਕੇ ਲਈ ਸਿੱਤੇ ਦੇਖੋ ਜੋ ਵੀ ਆਉਂਦਾ ਹੈ ਸਭ ਨੂੰ ਗੱਲ ਨਾਲ ਲਾਉਣੀ ਹੈ ਕੋਈ ਕੋਈ ਐਸੀ ਗੱਲ ਨਹੀਂ ਸਾਡੇ ਕੋਲ ਤਾਂ ਆਏ ਮਲੂਕਾ ਸਾਹਿਬ ਆਏ ਨੇ ਬਹਿ ਕੇ ਪਰਵਾਰ ਸੇਵਾ ਕਰਦੇ ਕਾ ਉਹ ਸਾਲੇ ਸੇਵਾ ਕਰਨ ਪੁੰਦਰ ਸਾਹਿਬ ਜਿਸ ਦਿਨ ਹਮਲਾ ਹੁੰਦਾ ਹੈ ਇਹਨਾਂ ਪੁਰਸ ਕਹਿੰਦੀ ਹੈ ਪਹਿਲਾ ਇੱਕ ਆਦਮੀ ਸੀਗਾ ਇਹਨੇ ਹਮਲਾ ਕੀਤਾ ਕਾਨੂੰਨ ਦੇ ਵਿੱਚ ਤੇ ਪੁਰਸ ਦੇ ਵਿੱਚ ਮੈਂ ਕੋਈ ਨਹੀਂ ਪੜਨਾ ਉਹ ਪਾਰਟੀ ਵੱਲੋਂ ਆ ਗਏ ਨੇ 2-3 ਵਰ੍ਹਸ਼ਾਂ ਨਹੀਂ ਆਉਂਦੀਆਂ ਹੁੰਦੀਆਂ ਉੱਥੇ ਮੈਂ ਕੋਈ ਨਹੀਂ ਬੋਲਣਾ ਮੈਂ ਇਹਨੂੰ ਤੁਸੀਂ ਗੱਲੀ ਧਰਮ ਦੀ ਗੱਲ ਆਖੀ ਹੈ ਸੇਵਾ ਦੀ ਆਖੀ ਉੱਥੇ ਮੈਂ ਤੁਹਾਡਾ ਸਤਿਵਚਨ ਮੰਨ ਲਿਆ ਉਦੋਂ ਅਗੇ ਮੇਰੇ ਸੁਭਾ ਨੂੰ ਜਾਣਦੇ ਮੈਂ ਜਿਹੜੀ ਗੱਲ ਦੱਸ ਰਿਹਾ ਹਾਂ ਮਾਤੋਗੀ ਉਸ ਤੋਂ ਬਾਅਦ ਕਿੱਧਰ ਦੀ ਸ਼ੁਰੂ ਹੋਣੀ ਹੈ ਕੱਲ ਨੂੰ ਮੁਕਸਰ ਸਾਹਿਬ ਹੋਣਾ ਦੋ ਦਿਨ ਉੱਥੇ ਐ ਫਿਰ ਉਸ ਤੋਂ ਬਾਅਦ ਅਰਦਾਸ ਹੈਗੀ ਜਾਵਾਂਗੇ ਗੁਰੂ ਦੇ ਦਰ ਤੇ ਇੱਕ ਮੰਚ ਤੇ ਇਕੱਠੇ ਹੋਣ ਦੀ ਗੱਲ ਚੱਲ ਰਹੀ ਹੈ ਜੀ ਕੋਈ ਪਹਿਲ ਕਦਮ ਹੀ ਕੀਤੀ ਜਾਊਗੀ ਜਿਸ ਦਾ ਮਾਤੋਗੀ ਸਾਹਿਬ ਨੇ ਵੀ ਕਿਹਾ ਵੀ ਉਹ ਪਹਿਲ ਕਦਮ ਇਹ ਸਾਰੇ ਰਲ ਕੇ ਸੇਵਾ ਕਰਨ ਆਟੋ ਮਣੋ ਬਲੁਕਸਾਵਾ ਆ ਕੇ ਸੇਵਾ ਕਰਨ ਲੱਗਣ ਕਿਸੇ ਨੇ ਆਖਿਆ ਕਿਉਂ ਆ ਸਾਰਾ ਪਰਿਵਾਰ ਹੈ ਖੁਸ਼ੀ ਹੈ ਕਿ ਅਦੇਸ਼ਾ ਜੀ ਇਕੱਠੇ ਹੋਣ ਦੇ ਲਈ ਮੈਂ ਕਹਿੰਦਾ ਜੇ ਇਸ ਦਾ ਸਾਰਾ ਆ ਉਹ ਸੇਵਾ ਦੇਸ਼ ਦੀ ਕਰ ਰਿਹਾ ਨਾ ਬਹੁਤ ਬੇਬਾਕ